ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ੁਰ ਬਨਤ ਬਨਾਏ, ਫਿਰ ਡੋਲਤ ਕਤਹੁ ਨਾਹੀ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੇ ਤੇਰੇ ਦਿਆਲਾ, ਆਪਣੇ ਭਗਤ ਕਰੈ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਏ। ਸਭ ਜੇ ਤੇਰੇ ਦਿਆਲਾ, ਆਪਣੇ ਭਗਤ ਕਰੈ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਏ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਜਿਸ ਦਾ ਪਾਠ ਆਪ ਜੀ ਨੇ ਬੜੇ ਹੀ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਨਾਲ ਸਰਵਣ ਕੀਤਾ ਹੈ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਰਾਗ ਸੋਰਠ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਉਨੱਤੀ ਅਤੇ ਤੀਹ ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਅੱਜ ਦਾ ਇਹ ਪਾਵਨ ਸ਼ਬਦ ਵਿਚਾਰਨ ਤੋਂ ਪਹਿਲਾਂ ਬੇਨਤੀ ਕਰਾਂ, ਸੰਸਾਰ ਤੇ ਰਹਿਣ ਵਾਲੇ ਹਰ ਇੱਕ ਮਨੁੱਖ ਨੂੰ ਪਤਾ ਹੈ ਕਿ ਉਹ ਪਰਮਾਤਮਾ ਜਿਹੜਾ ਹਰ ਜਗ੍ਹਾ ਤੇ ਵਸਦਾ ਹੈ। ਪਰਮਾਤਮਾ ਹਰ ਇੱਕ ਘਟ ਵਿੱਚ, ਹਰ ਇੱਕ ਜੀਅ ਦੇ ਅੰਦਰ ਵਸਦਾ ਹੈ। ਕਿਸੇ ਮਨੁੱਖ ਕੋਲ ਖੜੇ ਹੋਵੋ, ਇਹ ਗੱਲ ਕਰੋ ਤੇ ਹਰ ਮਨੁੱਖ ਦੀ ਜ਼ੁਬਾਨ ਤੇ ਇਹ ਗੱਲ ਆਂਦੀ ਕਿ ਪਰਮਾਤਮਾ ਹਰ ਜਗ੍ਹਾ ਤੇ ਵਸਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਵੀ ਆਪਾਂ ਆਸਾ ਕੀ ਵਾਰ ਜਦੋਂ ਪੜ੍ਹਦੇ ਹਾਂ ਤੇ ਮਹਾਰਾਜ ਇੱਕ ਗੱਲ ਬੜੇ ਪਿਆਰ ਦੇ ਨਾਲ ਸਮਝਾਉਂਦੇ ਨੇ ਕਿ ਅਪੀਨੈ ਆਪ ਸਾਜਿਓ, ਅਪੀਨੈ ਰਚਿਓ ਨਾਉ, ਦੁਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ। ਸਭ ਤੋਂ ਪਹਿਲਾਂ ਉਸ ਪਰਮਾਤਮਾ ਨੇ ਆਪਣੇ ਆਪ ਨੂੰ ਬਣਾਇਆ, ਫਿਰ ਇਸ ਕੁਦਰਤ ਨੂੰ ਤਿਆਰ ਕਰਕੇ ਤੇ ਕੁਦਰਤ ਦੇ ਵਿੱਚ ਹੀ ਆਸਣ ਲਗਾ ਕੇ ਬੈਠ ਗਿਆ। ਉਹ ਕੁਦਰਤ ਨੂੰ ਆਪਣੇ ਹਾਲ ਨਹੀਂ ਛੱਡ ਦਿੱਤਾ। ਜੇ ਇਸ ਕੁਦਰਤ ਨੂੰ ਰਚਿਆ ਤੇ ਉਹਦੇ ਵਿੱਚ ਆਪ ਮੌਜੂਦ ਹੈ, ਭਾਵ ਹਰ ਜਗ੍ਹਾ ਤੇ ਉਹ ਪਰਮਾਤਮਾ ਵਸ ਰਿਹਾ। ਇੱਥੇ ਵਸ ਨਹੀਂ। ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਆਪਾਂ ਲੜੀਵਾਰ ਸ਼ਲੋਕ ਵਿਚਾਰ ਰਹੇ ਹਾਂ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ, ਕਹੋ ਨਾਨਕ ਸੁਨ ਰੇ ਮਨਾ, ਭਉ ਨਿਧ ਉਤਰੇ ਪਾਰ। ਉਹ ਮੇਰਿਆ ਮਨਾ ਸੁਣ ਲੈ, ਉਹ ਪਰਮਾਤਮਾ ਘਟ ਘਟ ਵਿੱਚ ਵਸਦਾ ਪਿਆ ਈ, ਉਹਦੇ ਸਿਮਰਨ ਵਿੱਚ ਜੁੜ ਜਾ ਤਾਂ ਤੂੰ ਇਸ ਭਵ ਸਾਗਰ ਤੋਂ ਪਾਰ ਹੋਵੇਂਗਾ। ਜੇ ਕਬੀਰ ਸਾਹਿਬ ਦੀ ਪਾਵਨ ਬਾਣੀ ਪੜ੍ਹ ਕੇ ਦੇਖੀਏ, ਕਬੀਰ ਸਾਹਿਬ ਕਹਿੰਦੇ, ਦੁਨੀਆ ਦੇ ਲੋਕੋ ਕਿਤੇ ਰੱਬ ਦੇ ਨਾਂ ਤੇ ਭੁਲੇਖਾ ਨਾ ਖਾ ਜਾਇਓ। ਉਹ ਪਰਮਾਤਮਾ ਦੁਨੀਆ ਵਿੱਚ ਹੈ ਤੇ ਪਰਮਾਤਮਾ ਦੁਨੀਆ ਵਿੱਚ ਹੈ ਤੇ ਦੁਨੀਆ ਪਰਮਾਤਮਾ ਵਿੱਚ ਹੈ। ਲੋਗਾ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮੇ ਖਾਲਕ ਪੂਰ ਰਿਓ ਸਰਬ ਠਾਈ। ਕਹਿੰਦੇ ਕਿਸੇ ਗੱਲ ਦਾ ਕਿਤੇ ਕੋਈ ਭੁਲੇਖਾ ਨਾ ਖਾਇਓ, ਕਿਸੇ ਗਲਤ ਫਹਿਮੀ ਦਾ ਸ਼ਿਕਾਰ ਨਾ ਹੋ ਜਾਏ। ਭਗਤ ਨਾਮਦੇਵ ਜੀ ਕਹਿੰਦੇ, ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ। ਬਾਣੀ ਤੇ ਕੂਕ ਕੂਕ ਕੇ ਇਹ ਗੱਲ ਸਮਝਾਉਂਦੀ ਹੈ ਕਿ ਉਹ ਪਰਮਾਤਮਾ ਹਰ ਘਟ ਵਿੱਚ ਵਸਦਾ ਹੈ, ਹਰ ਹਿਰਦੇ ਵਿੱਚ ਵਸਦਾ ਹੈ। ਸਾਡੀ ਜ਼ੁਬਾਨ ਤੇ ਵੀ ਇਹ ਸਦਾ ਇਹ ਬਚਨ ਰਹਿੰਦਾ। ਪਰ ਇੱਥੇ ਬੇਨਤੀ ਕਰਾਂ, ਕਹਿਣਾ ਹੋਰ ਗੱਲ ਹੁੰਦੀ ਹੈ ਤੇ ਮੰਨ ਲੈਣਾ ਹੋਰ ਗੱਲ ਹੁੰਦੀ ਹੈ। ਅਗਰ ਦੁਨੀਆ ਤੇ ਰਹਿਣ ਵਾਲਾ ਹਰ ਮਨੁੱਖ ਇਹ ਮਨ ਕਰਕੇ ਮੰਨ ਲਏ ਕਿ ਪਰਮਾਤਮਾ ਹਰ ਇੱਕ ਦੇ ਹਿਰਦੇ ਵਿੱਚ ਵਸ ਰਿਹਾ, ਕਦੇ ਮਨੁੱਖ ਕਿਸੇ ਨੂੰ ਦੁੱਖ ਦੇਵੇ, ਕਦੇ ਮਨੁੱਖ ਕਿਸੇ ਨਾਲ ਈਰਖਾ ਕਰੇ, ਜਾਂ ਕਦੇ ਮਨੁੱਖ ਕਿਸੇ ਦੀ ਨਿੰਦਿਆ ਚੁਗਲੀ, ਕਿਸੇ ਦੀ ਬੁਰਾਈ ਕਰੇ। ਅਗਰ ਮਨੁੱਖ ਮਨ ਕਰਕੇ ਮੰਨ ਲਏ ਕਿ ਜਿਹੜਾ ਪਰਮਾਤਮਾ ਮੇਰੇ ਅੰਦਰ ਹੈ ਉਹੀਓ ਪਰਮਾਤਮਾ ਹਰ ਇੱਕ ਦੇ ਅੰਦਰ ਵਸਦਾ, ਦੁਨੀਆ ਤੇ ਸਾਰੀਆਂ ਲੜਾਈਆਂ ਮੁੱਕ ਜਾਣ, ਸਾਰੇ ਝਗੜੇ ਖਤਮ ਹੋ ਜਾਣ ਕਿ ਅਸੀਂ ਤੁਸੀਂ ਸਾਰੇ ਹੀ ਉਸ ਪ੍ਰਭੂ ਪਰਮਾਤਮਾ ਦੇ ਪੈਦਾ ਕੀਤੇ ਹੋਏ ਜੀਵ ਹਾਂ। ਕਹਿਣਾ ਹੋਰ ਗੱਲ ਹੁੰਦੀ ਹੈ, ਉਸ ਨੂੰ ਮੰਨ ਲੈਣਾ ਹੋਰ ਗੱਲ ਹੁੰਦੀ ਹੈ। ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇੱਕ ਗੱਲ ਦੱਸੀ, ਕਹਿਣ ਲੱਗੇ ਠੀਕ ਹੈ, ਪਰਮਾਤਮਾ ਹਰ ਜਗ੍ਹਾ ਤੇ ਵਸਦਾ ਹੈ, ਪਰ ਇਹ ਗੱਲ ਕਿਹਨਾਂ ਦੀ ਪਕੜ ਵਿੱਚ ਆਈ, ਕਿਹਨਾਂ ਨੇ ਇਸ ਗੱਲ ਨੂੰ ਮਨ ਕਰਕੇ ਮੰਨਿਆ? ਸੁਣਿਓ, ਮਰ ਕਹਿੰਦੇ ਸਾਚੇ ਸਾਹਿਬ ਸਿਉ ਮਨ ਮਾਨਿਆ, ਜਿਨ੍ਹਾਂ ਦਾ ਮਨ ਉਸ ਪ੍ਰਭੂ ਪਰਮਾਤਮਾ ਦੇ ਵਿੱਚ ਮੰਨ ਗਿਆ, ਜਿਨ੍ਹਾਂ ਦਾ ਮਨ ਉਸ ਸੱਚੇ ਸਾਹਿਬ ਵਿੱਚ ਪਤੀਜ ਗਿਆ, ਜਿਹੜੇ ਮਨ ਕਰਕੇ ਪਰਮਾਤਮਾ ਦੇ ਚਰਨਾਂ ਨਾਲ ਜੁੜ ਗਏ, ਉਹਨਾਂ ਤੇ ਸਭ ਤੋਂ ਪਹਿਲੀ ਬਖਸ਼ਿਸ਼ ਹੀ ਇਹ ਹੋਈ ਕਿ ਹਰ ਸਰਬ ਨਿਰੰਤਰ ਜਾਣਿਆ। ਉਹਨਾਂ ਨੇ ਫਿਰ ਉਸ ਪ੍ਰਭੂ ਪਰਮਾਤਮਾ ਨੂੰ ਹਰ ਜਗ੍ਹਾ ਤੇ ਜਾਣ ਲਿਆ। ਉਹਨਾਂ ਨੇ ਫਿਰ ਉਸ ਪ੍ਰਭੂ ਪਰਮਾਤਮਾ ਨੂੰ ਹਰ ਜਗ੍ਹਾ ਤੇ ਵੇਖਿਆ। ਕਿਹਨਾਂ ਨੇ? ਜਿਨ੍ਹਾਂ ਦਾ ਮਨ ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਪਤੀਜ ਗਿਆ। ਮੈਂ ਪਹਿਲਾਂ ਬੇਨਤੀ ਕੀਤੀ, ਕਹਿਣਾ ਹੋਰ ਗੱਲ ਹੈ, ਮੰਨ ਲੈਣਾ ਹੋਰ ਗੱਲ ਹੈ। ਇਸੇ ਕਰਕੇ ਗੁਰੂ ਪਾਤਸ਼ਾਹ ਨੇ ਪਹਿਲਾਂ ਸੁਣਨ ਦੇ ਸੰਬੰਧ ਵਿੱਚ ਚਾਰ ਪੌੜੀਆਂ ਉਚਾਰਨ ਕੀਤੀਆਂ, ਫਿਰ ਚਾਰ ਪੌੜੀਆਂ ਮੰਨਣ ਦੇ ਸੰਬੰਧ ਵਿੱਚ ਉਚਾਰਨ ਕੀਤੀਆਂ। ਤੇ ਜਦੋਂ ਮੰਨੇ ਦੀਆਂ ਪੌੜੀਆਂ ਸ਼ੁਰੂ ਕੀਤੀਆਂ ਤੇ ਸ਼ੁਰੂਆਤ ਇੱਥੋਂ ਕੀਤੀ, ਮੰਨੇ ਕੀ ਗਤ ਕਹੀ ਨਾ ਜਾਏ। ਜਿਨ੍ਹਾਂ ਨੇ ਮੰਨ ਲਿਆ, ਮਰ ਕਹਿੰਦੇ ਉਹਨਾਂ ਦੀ ਅਵਸਥਾ ਬਿਆਨ ਹੀ ਨਹੀਂ ਕੀਤੀ ਜਾ ਸਕਦੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੈਂ ਸੁਣਨ ਵਾਲਿਆਂ ਦੀ ਅਵਸਥਾ ਬਿਆਨ ਕਰ ਸਕਣਾ ਕਿ ਜਿਹੜੇ ਉਸ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਧਿਆਨ ਦੇ ਨਾਲ ਸੁਣਨਗੇ, ਉਹਨਾਂ ਦੀ ਅਵਸਥਾ ਕਿੱਥੋਂ ਤੱਕ ਜਾ ਸਕਦੀ ਹੈ, ਇਹ ਬਿਆਨ ਕਰ ਦਾਂਗਾ। ਪਰ ਜਿਨ੍ਹਾਂ ਨੇ ਸੁਣ ਕੇ ਮੰਨ ਲਿਆ, ਉਹਨਾਂ ਦੀ ਅਵਸਥਾ ਮੈਂ ਵੀ ਬਿਆਨ ਨਹੀਂ ਕਰ ਸਕਦਾ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੇ ਪਛਤਾਏ, ਉਹਦੇ ਹੱਥ ਵਿੱਚ ਪਛਤਾਵਾ ਹੀ ਆਏਗਾ। ਜਿਨ੍ਹਾਂ ਨੇ ਗੱਲ ਮੰਨ ਹੀ ਲਈ ਤੇ ਉਹਨਾਂ ਨੂੰ ਕਿਵੇਂ ਬਿਆਨ ਕੀਤਾ ਜਾਏ? ਮਰ ਕਹਿੰਦੇ ਸਾਚੇ ਸਾਹਿਬ ਸਿਉ ਮਨ ਮਾਨਿਆ, ਜਿਨ੍ਹਾਂ ਦਾ ਮਨ ਉਸ ਸੱਚੇ ਸਾਹਿਬ ਵਿੱਚ ਪਤੀਜ ਗਿਆ, ਮੰਨ ਗਿਆ, ਉਹਨਾਂ ਨੂੰ ਅਸਲ ਵਿੱਚ ਇਹ ਗੱਲ ਸਮਝ ਆਈ ਕਿ ਹਰ ਸਰਬ ਨਿਰੰਤਰ ਜਾਣਿਆ। ਉਹਨਾਂ ਨੇ ਫਿਰ ਹਰ ਜਗ੍ਹਾ ਤੇ ਪਰਮਾਤਮਾ ਨੂੰ ਦੇਖਿਆ। ਗੁਰੂ ਅਰਜਨ ਦੇਵ ਪਾਤਸ਼ਾਹ ਦੇ ਇੱਕ ਹੁਕਮਨਾਮਾ ਪੜ੍ਹਦੇ ਆ ਨਾ, ਮਰ ਕਹਿੰਦੇ ਜੈ ਜੈ ਪੇਖੋਂ ਤੈ ਹਜੂਰ ਦੂਰ ਕਤੂ ਨਾ ਜਾਈ, ਰੱਬ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਇੱਕ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਬਦ ਬੜੀ ਵਾਰ ਆਪ ਨਾਲ ਸਾਂਝਾ ਕੀਤਾ, ਪਰ ਉਹਦੀਆਂ ਅੰਤਲੀਆਂ ਪੰਕਤੀਆਂ ਭਗਤ ਧੰਨੇ ਜੀ ਬਾਰੇ ਦੱਸੀਆਂ। ਕਹਿੰਦੇ ਇਹ ਬਿਧ ਸੁਣ ਕੇ ਜੱਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਉਹ ਪ੍ਰਤੱਖ ਰੂਪ ਚ ਪਰਮਾਤਮਾ ਕਿਵੇਂ ਦਿਸਿਆ ਕਿ ਭਗਤ ਧੰਨੇ ਨੂੰ ਹਰ ਜਗ੍ਹਾ ਹੀ ਪਰਮਾਤਮਾ ਨਜ਼ਰ ਆਣਾ ਸ਼ੁਰੂ ਹੋ ਗਿਆ, ਹਰ ਚੀਜ਼ ਵਿੱਚ ਪਰਮਾਤਮਾ ਲੱਭਣਾ ਸ਼ੁਰੂ ਹੋ ਗਿਆ। ਜਿਸ ਪਾਸੇ ਵੀ ਨਿਗਾਹ ਮਾਰਦਾ ਉਹਨੂੰ ਪਰਮਾਤਮਾ ਹੀ ਚੇਤੇ ਆਉਂਦਾ। ਭਗਤ ਕਬੀਰ ਸਾਹਿਬ ਨੇ ਇਸੇ ਕਰਕੇ ਇੱਕ ਗੱਲ ਸਮਝਾਈ, ਕਹਿਣ ਲੱਗੇ ਇਹ ਇਹਨਾਂ ਦਿਸ਼ਾਵਾਂ ਦੇ ਚੱਕਰਾਂ ਤੋਂ ਪਰੇ ਹੋਵੋ। ਕਹਿਣ ਲੱਗੇ ਕੋਈ ਕਹਿੰਦਾ ਕਿ ਸਾਡਾ ਹਰੀ ਜਿਹੜਾ ਉਹ ਦੱਖਣ ਵਾਲੇ ਪਾਸੇ ਰਹਿੰਦਾ, ਕੋਈ ਕਹਿੰਦਾ ਸਾਡਾ ਅੱਲਾ ਜਿਹੜਾ ਪੱਛਮ ਵਾਲੇ ਪਾਸੇ ਰਹਿੰਦਾ। ਪਰ ਕਹਿੰਦੇ ਇਹਨਾਂ ਕਮਲੇ ਲੋਕਾਂ ਨੂੰ ਪਤਾ ਨਹੀਂ ਕਿ ਪਰਮਾਤਮਾ ਰਹਿੰਦਾ ਕਿੱਥੇ। ਦੱਖਣ ਦੇਸ ਹਰੀ ਕਾ ਬਾਸਾ, ਪੱਛਮ ਅੱਲਾ ਮੁਕਾਮਾ, ਦਿਲ ਮੇ ਖੋਜ ਦਿਲੈ ਦਿਲ ਖੋਜੋ, ਇਹੀ ਠੌਰ ਮੁਕਾਮਾ। ਕਹਿੰਦੇ ਤੁਹਾਡੇ ਝਗੜੇ ਖਤਮ ਹੋ ਜਾਣਗੇ। ਕੋਈ ਕਹਿੰਦਾ ਸਾਡਾ ਦੱਖਣ ਵਾਲੇ ਪਾਸੇ ਰੱਬ ਰਹਿੰਦਾ, ਕੋਈ ਕਹਿੰਦਾ ਸਾਡਾ ਅੱਲਾ ਪੱਛਮ ਵਾਲੇ ਪਾਸੇ ਰਹਿੰਦਾ। ਉਹ ਭਲਿਓ ਆਪਣੇ ਦਿਲ ਦੀ ਖੋਜ ਕਰੋ, ਜਿਹਨੂੰ ਦੱਖਣ ਵਾਲੇ ਪਾਸੇ ਪੱਛਮ ਵਾਲੇ ਪਾਸੇ ਦੇਖਦੇ ਹੋ ਤੁਹਾਡੇ ਦਿਲ 'ਚ ਬੈਠਾ। ਇਸੇ ਕਰਕੇ ਗੁਰੂ ਪਾਤਸ਼ਾਹ ਨੇ ਆਖਿਆ, ਬੰਦੇ ਖੋਜ ਦਿਲ ਹਰ ਰੋਜ਼, ਤੇਰੀਆਂ ਪਰੇਸ਼ਾਨੀਆਂ ਮੁੱਕ ਜਾਣਗੀਆਂ, ਕਿਉਂਕਿ ਤੂੰ ਬਾਹਰ ਭਾਲ ਭਾਲ ਕੇ ਪਰੇਸ਼ਾਨ ਹੋਇਆ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਏ। ਤੇਰੀਆਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ ਜੇ ਤੂੰ ਆਪਣੇ ਆਪੇ ਦੀ ਪੜਚੋਲ ਕਰਨੀ ਸ਼ੁਰੂ ਕਰ ਦੇਂਗਾ, ਆਪਣੇ ਆਪੇ ਦੀ ਖੋਜ ਕਰਨੀ ਸ਼ੁਰੂ ਕਰ ਦੇਂਗਾ। ਅੱਜ ਰਹਾਉ ਦੇ ਬੰਦ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇਹੀ ਗੱਲ ਸਮਝਾਈ ਕਿ ਕਹਿਣਾ ਬੜੀ ਸੌਖੀ ਗੱਲ ਹੈ, ਪਰ ਇਸ ਗੱਲ ਨੂੰ ਮੰਨ ਲੈਣਾ ਉਤਨਾ ਹੀ ਔਖਾ ਹੈ। ਤੇ ਮੰਨਦੇ ਨਾ ਉਹ ਜਿਨ੍ਹਾਂ ਦਾ ਮਨ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਪਤੀਜ ਗਿਆ। ਸੁਣੋ ਦੋ ਪੰਕਤੀਆਂ, ਫਿਰ ਅੱਗੇ ਸ਼ਬਦ ਦੇ ਦਰਸ਼ਨ ਕਰੀਏ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ ਰਹਾਉ। ਇਹਨਾਂ ਪਾਵਨ ਬਚਨਾਂ ਨੂੰ ਅੱਗੇ ਖੋਲ੍ਹਿਆ ਜੀ। ਸੋਰਠ ਮਹੱਲਾ ਪੰਜਵਾਂ, ਆਗੈ ਸੁਖ ਮੇਰੇ ਮੀਤਾ। ਉਹ ਭਲਿਆ ਕਿਤੇ ਬੈਠ ਕੇ ਉਸ ਮਾਲਕ ਦਾ ਸ਼ੁਕਰ ਤੇ ਕਰਿਆ ਕਰ। ਕਿੰਨਾ ਕੁਝ ਤੂੰ ਕਰਦਾ ਭਲਿਆ, ਕਿੰਨੇ ਗਿਲੇ ਕਿੰਨੇ ਸ਼ਿਕਵੇ ਕਰਦਾ, ਕਿਤੇ ਬੈਠ ਕੇ ਉਹਦਾ ਸ਼ੁਕਰ ਕਰਿਆ ਕਰ। ਜਿਸ ਪਰਮਾਤਮਾ ਨੇ ਆਉਣ ਵਾਲੇ ਜੀਵਨ 'ਚ ਤੇਰੇ ਪਹਿਲਾਂ ਹੀ ਸੁੱਖ ਭਰ ਕੇ ਰੱਖ ਦਿੱਤੇ। ਤੁਸੀਂ ਸੋਚਿਓ ਕਿਤੇ ਸਾਧ ਸੰਗਤ, ਕਈ ਵਾਰੀ ਆਪਾਂ ਕੋਈ ਮੁਕਾਮ ਹਾਸਲ ਕਰਦੇ ਹਾਂ, ਕੋਈ ਦਾਤ ਪ੍ਰਾਪਤ ਕਰਦੇ ਹਾਂ ਨਾ, ਤੇ ਸਾਡੀ ਜ਼ੁਬਾਨ ਤੇ ਇੱਕ ਬਚਨ ਹੁੰਦਾ ਹੈ ਤੇ ਆਪਾਂ ਸੋਚਿਆ ਹੀ ਨਹੀਂ ਸੀ ਇਹ ਕਿਵੇਂ ਹੋ ਗਿਆ। ਇਹਦਾ ਮਤਲਬ ਉਹ ਪਰਮਾਤਮਾ ਨੇ ਸਾਡੇ ਆਉਣ ਵਾਲੇ ਜੀਵਨ 'ਚ ਪਹਿਲਾਂ ਹੀ ਸੁੱਖ ਭਰਿਆ ਸੀ। ਇੱਕ ਪਾਵਨ ਬਚਨ ਆਉਂਦਾ ਜੀ ਰੱਬੀ ਬਾਣੀ 'ਚ, ਮਹਾਰਾਜ ਕਹਿੰਦੇ ਅਚਿੰਤ ਕੰਮ ਕਰੇ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ। ਉਹਨਾਂ ਦੇ ਅਚਨਚੇਤ ਕੰਮ ਹੋ ਜਾਂਦੇ ਨੇ ਜਿਨ੍ਹਾਂ ਦਾ ਉਸ ਪ੍ਰਭੂ ਪਰਮਾਤਮਾ ਨਾਲ ਪਿਆਰ ਹੁੰਦਾ। ਉਹਨਾਂ ਨੇ ਸਭ ਕੁਝ ਪਰਮਾਤਮਾ ਨੇ ਪਹਿਲਾਂ ਹੀ ਕਰਕੇ ਰੱਖਿਆ। ਇਹ ਪਾਵਨ ਬਚਨ ਦੇਖੋ ਹੈ ਛੋਟਾ ਦੇਖਣ ਵਿੱਚ, ਲੇਕਿਨ ਇਹਦੇ ਵਿੱਚ ਵਿਚਾਰ ਬਹੁਤ ਲੰਬੀ। ਮਹਾਰਾਜ ਕਹਿੰਦੇ ਆਉਣ ਵਾਲੇ ਸਮੇਂ ਦੇ ਅੰਦਰ ਤੈਨੂੰ ਕੀ ਕੁਝ ਚਾਹੀਦਾ ਤੈਨੂੰ ਤੇ ਨਹੀਂ ਪਤਾ, ਪਰ ਉਸ ਮਾਲਕ ਨੂੰ ਪਹਿਲਾਂ ਹੀ ਪਤਾ। ਉਹਨੇ ਤੇਰੇ ਆਉਣ ਵਾਲੇ ਜੀਵਨ 'ਚ ਪਹਿਲਾਂ ਹੀ ਸੁੱਖ ਭਰ ਕੇ ਰੱਖ ਦਿੱਤੇ, ਸਿਰਫ ਉਹਦਾ ਇੰਤਜ਼ਾਰ ਕਰ। ਬੰਦਾ ਕਾਹਲਾ ਪੈ ਜਾਂਦਾ। ਇਸੇ ਕਰਕੇ ਸੱਚਮੁੱਚ ਬੰਦਾ ਪਰੇਸ਼ਾਨ ਹੁੰਦਾ ਜੇ ਜਦੋਂ ਜਦੋਂ ਜੋ ਜੋ ਮਿਲਣਾ ਉਦੋਂ ਉਦੋਂ ਹੀ ਮਿਲਣਾ, ਲੇਕਿਨ ਬੰਦਾ ਕਹਿੰਦਾ ਸਭ ਕੁਝ ਅੱਜ ਹੀ ਮਿਲ ਜਾਏ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਆਗੈ ਸੁਖ ਮੇਰੇ ਮੀਤਾ, ਭਲਿਆ ਉਹਦਾ ਸ਼ੁਕਰ ਕਰ, ਬੈਠ ਉਹਦਾ ਧੰਨਵਾਦ ਕਰ। ਕਿਸ ਗੱਲ ਤੋਂ? ਪਾਛੇ ਆਨੰਦ ਪ੍ਰਭ ਕੀਤਾ। ਜਿਸ ਪ੍ਰਮਾਤਮਾ ਨੇ ਅੱਜ ਤੱਕ ਤੇਰੇ ਪਿਛਲੇ ਸਮੇਂ 'ਚ ਵੀ ਤੈਨੂੰ ਸੁੱਖ ਮੁਹੱਈਆ ਕਰਾਏ, ਜਿਸ ਪਰਮਾਤਮਾ ਨੇ ਤੇਰੀ ਬਾਂਹ ਪਕੜ ਕੇ ਇੱਥੋਂ ਤੱਕ ਲਿਆਂਦਾ, ਤੇ ਵਿਸ਼ਵਾਸ ਰੱਖ ਅੱਗੇ ਵੀ ਤੇਰੀ ਬਾਂਹ ਨਹੀਂ ਉਹ ਛੱਡਣ ਵਾਲਾ।
ਬਸ ਅੰਦਰ ਭਰੋਸਾ ਰੱਖਣਾ, ਕਿਉਂਕਿ ਭਰੋਸੇ ਵਾਲਿਆਂ ਦੇ ਬੇੜੇ ਜਿਹੜੇ ਪਾਰ ਹੁੰਦੇ ਨੇ। ਉਂਝ ਜੋ ਕੁਝ ਮਰਜ਼ੀ ਕਰੋ, ਜੇ ਅੰਦਰ ਯਕੀਨ ਨਹੀਂ ਨਾ ਸਾਧ ਸੰਗਤ, ਤੇ ਗੱਲ ਬਣਨ ਵਾਲੀ ਨਹੀਂ ਜੀ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ। ਜਿਸ ਮਨੁੱਖ ਵਾਸਤੇ ਉਸ ਪ੍ਰਭੂ ਪਰਮਾਤਮਾ ਨੇ ਇਹੋ ਜਿਹੀ ਬਿਉਂਤ ਬਣਾ ਦਿੱਤੀ, ਜਾਂ ਅੱਜ ਦੀ ਭਾਸ਼ਾ 'ਚ ਕਹੀਏ ਕਿ ਜਿਸ ਮਨੁੱਖ ਵਾਸਤੇ ਪਰਮਾਤਮਾ ਨੇ ਇਹੋ ਜਿਹਾ ਸਿਸਟਮ ਤਿਆਰ ਕਰ ਦਿੱਤਾ, ਫਿਰ ਉਹ ਮਨੁੱਖ ਤੇ ਕੀ ਕਿਰਪਾ ਹੁੰਦੀ ਹੈ? ਫਿਰ ਡੋਲਤ ਕਦਹੂ ਨਾਹੀ। ਐਸਾ ਮਨੁੱਖ ਕਦੇ ਡੋਲਦਾ ਨਹੀਂ, ਜਿਹਦੇ ਵਾਸਤੇ ਉਹ ਪਰਮਾਤਮਾ ਨੇ ਸਾਰਾ ਸਿਸਟਮ ਤਿਆਰ ਕੀਤਾ ਹੋਇਆ, ਸਭ ਕੁਝ ਇਹ ਤਿਆਰ ਕਰਕੇ ਰੱਖਿਆ, ਉਹ ਫਿਰ ਮਨੁੱਖ ਕਦੇ ਡੋਲਦਾ ਨਹੀਂ, ਕਿਉਂਕਿ ਉਹਦੇ ਅੰਦਰ ਆਪਣੇ ਸਾਈਂ ਤੇ ਭਰੋਸਾ ਹੁੰਦਾ, ਆਪਣੇ ਮਾਲਕ ਤੇ ਵਿਸ਼ਵਾਸ ਹੁੰਦਾ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਅੰਦਰ ਅੰਤਰ ਜਾਣਿਆ ਰਹਾਉ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਅੰਤਲੀਆਂ ਪੰਕਤੀਆਂ 'ਚ ਕੀ ਬਖਸ਼ਿਸ਼ ਕਰਦੇ? ਮਹਾਰਾਜ ਕਹਿੰਦੇ ਸਭ ਜੀ ਤੇਰੇ ਦਿਆਲਾ, ਇਹ ਤਾਂ ਸਾਰਿਆਂ ਨੂੰ ਪਤਾ, ਇਹ ਪ੍ਰਭੂ ਸਾਰੇ ਜੀਵ ਤੇਰੇ ਪੈਦਾ ਕੀਤੇ ਹੋਏ ਨੇ, ਤੇਰੇ ਤੋਂ ਬਿਨਾਂ ਕੌਣ ਇੱਥੇ ਸੰਸਾਰ ਤੇ ਆ ਸਕਦਾ? ਇੱਕ ਬਚਨ ਆਂਦਾ ਨਾ, ਕਹਿੰਦੇ ਆਵਤ ਕਿਨੈ ਨਾ ਰਾਖਿਆ, ਜਾਵਤ ਕਿਉਂ ਰਾਖਿਆ ਜਾਏ। ਕਹਿਣ ਲੱਗੇ ਹੇ ਭਲਿਆ, ਜਦੋਂ ਤੂੰ ਸੰਸਾਰ ਤੇ ਆਇਆ ਉਦੋਂ ਕੋਈ ਦੁਨੀਆ ਦੀ ਤਾਕਤ ਤੈਨੂੰ ਰੋਕ ਨਹੀਂ ਸਕੀ, ਤੇ ਜਿਸ ਦਿਨ ਤੂੰ ਸੰਸਾਰ ਤੋਂ ਜਾਏਗਾ ਉਦੋਂ ਤੈਨੂੰ ਕੌਣ ਰੋਕ ਸਕੇਗਾ? ਇਹਦਾ ਮਤਲਬ ਸਭ ਕੁਝ ਪਰਮਾਤਮਾ ਦੇ ਹੱਥ ਵਿੱਚ ਹੈ। ਇਹ ਸਾਰੇ ਜੀਵ ਉਸ ਪਰਮਾਤਮਾ ਦੇ ਪੈਦਾ ਕੀਤੇ ਹੋਏ ਨਾ, ਪਰ ਇੱਕ ਵਿਸ਼ੇਸ਼ਤਾ, ਆਪਣੇ ਭਗਤ ਕਰੈ ਪ੍ਰਤਪਾਲਾ। ਕਹਿੰਦੇ ਪੈਦਾ ਤੇ ਸਾਰੇ ਉਸੇ ਦੇ ਕੀਤੇ ਹੋਏ ਨਾ, ਪਰ ਜਿਹੜੇ ਉਹਦੇ ਭਗਤ ਨੇ ਨਾ, ਉਹਨਾਂ ਦੀ ਖਾਸ ਤੌਰ ਤੇ ਪ੍ਰਤਪਾਲਨਾ ਕਰਦਾ, ਉਹਨਾਂ ਦਾ ਜ਼ਿਆਦਾ ਧਿਆਨ ਰੱਖਦਾ, ਉਹਨਾਂ ਵੱਲ ਆਪਣੀ ਪੂਰੀ ਨਿਗਾਹ ਰੱਖਦਾ। ਪਾਲਦਾ ਤੇ ਸਾਰਿਆਂ ਨੂੰ ਹੈ, ਪਰ ਜਿਹੜੇ ਆਪਣੇ ਪਿਆਰੇ ਨੇ ਉਹਨਾਂ ਤੇ ਕੋਈ ਵੱਖਰੀ ਨਿਗਾਹ ਰੱਖਦਾ। ਇੱਕ ਬਚਨ ਪੜ੍ਹਿਆ ਸੀ ਇੱਕ ਦਿਨ, ਮਹਾਰਾਜ ਕਹਿੰਦੇ ਸਤਿਗੁਰ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਐ, ਏਕ ਨਦਰ ਕਰ ਵੇਖੈ ਸਭ ਉੱਪਰ, ਜਿਹਾ ਭਾਉ ਤੇਹਾ ਫਲ ਪਾਈਐ। ਉਹਦੀ ਨਜ਼ਰ ਤੇ ਸਾਰਿਆਂ ਉੱਪਰ ਹੈ, ਪਰ ਜਿਹੋ ਜਿਹਾ ਕੋਈ ਪਿਆਰ ਲੈ ਕੇ ਆਂਦਾ ਨਾ, ਉਹੋ ਜਿਹੀ ਖੈਰ ਲੈ ਕੇ ਚਲਾ ਜਾਂਦਾ। ਜਿਹੋ ਜਿਹਾ ਕੋਈ ਭਾਂਡਾ ਲੈ ਕੇ ਆਂਦਾ, ਉਹੋ ਜਿਹੀ ਬਖਸ਼ਿਸ਼ ਪਵਾ ਕੇ ਜਾਂਦਾ। ਇੱਥੇ ਮਸ਼ਕੀਨ ਸਾਹਿਬ ਦਾ ਇੱਕ ਬਚਨ ਚੇਤੇ ਆਇਆ ਜੀ। ਬਹੁਤ ਸਾਰੀ ਕਥਾ ਕੀਤੀ ਗਿਆਨੀ ਮਸ਼ਕੀਨ ਜੀ ਹੋਰਾਂ ਨੇ, ਜਿਨ੍ਹਾਂ ਲੜੀਵਾਰ ਵਿਚਾਰ ਸਰਵਣ ਕੀਤੀ ਹੋਵੇ ਉਹਨਾਂ ਨੂੰ ਕੋਈ ਨਾ ਕੋਈ ਬਚਨ ਚੇਤੇ ਆ ਜਾਂਦਾ। ਕਹਿੰਦੇ ਕੋਈ ਨਦੀ ਤੇ ਪਾਣੀ ਲੈਣ ਗਿਆ ਤੇ ਉਹਦੇ ਹੱਥ ਵਿੱਚ ਬਾਲਟੀ ਸੀ। ਉਹਨੂੰ ਬਾਲਟੀ ਭਰ ਕੇ ਲਿਆਂਦੀ ਤੇ ਇੱਕ ਕੋਲ ਵਿਚਾਰੇ ਕੋਲ ਗਲਾਸ ਸੀ, ਉਹਨੇ ਗਲਾਸ ਭਰਿਆ। ਗਲਾਸ ਪਾਣੀ ਦਾ ਭਰ ਕੇ ਨਿਕਲਿਆ ਤੇ ਬਾਲਟੀ ਵਾਲੇ ਨੂੰ ਵੇਖਦਾ, ਕਹਿੰਦਾ ਤੂੰ ਐਡੀ ਵੱਡੀ ਬਾਲਟੀ ਭਰ ਲਈ ਏ। ਕਹਿਣ ਲੱਗਾ ਤੂੰ ਵੀ ਲੈ ਆਂਦਾ ਬਾਲਟੀ, ਤੈਨੂੰ ਕਿਹਨੇ ਮਨਾ ਕੀਤਾ ਸੀ? ਨਦੀ ਤਾਂ ਪਾਣੀ ਨਾਲ ਭਰੀ ਆ, ਤੇਰੇ ਕੋਲ ਭਾਂਡਾ ਸੋਟਾ ਹੀ ਤੇ ਮੈਂ ਕੀ ਕਰਾਂ? ਇਸ ਕਰਕੇ ਜਿਹੋ ਜਿਹਾ ਭਾਂਡਾ ਮਨੁੱਖ ਕੋਲ ਹੈ ਉਹੋ ਜਿਹੀ ਦਾਤ ਪਵਾ ਲੈਂਦਾ।
ਉਹਦੇ ਤਾਂ ਖਜ਼ਾਨੇ ਭਰੇ ਪਏ ਨੇ, ਪਰ ਜਿਹੋ ਜਿਹਾ ਅੰਦਰ ਮਨੁੱਖ ਪਿਆਰ ਲੈ ਕੇ ਜਾਂਦਾ ਤੇ ਉਹੋ ਜਿਹੀ ਦਾਤ ਪਾ ਲੈਂਦਾ। ਮਹਾਰਾਜ ਕਹਿੰਦੇ ਆਪਣੇ ਭਗਤ ਕਰੈ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਇਹ ਮਾਲਕਾ ਤੇਰੀ ਵਡਿਆਈ ਜਿਹੜੀ ਆ ਨਾ, ਤੇਰੀ ਸਿਫਤ ਜਿਹੜੀ ਆ ਇਹ ਹੈਰਾਨ ਕਰਨ ਵਾਲੀ। ਜਦੋਂ ਇਹ ਪੰਕਤੀ ਪੜ੍ਹਨਾ ਤੇ ਇੱਕ ਵਚਨ ਕਹਿਣਾ ਹੁੰਦਾ, ਤੁਹਾਨੂੰ ਯਾਦ ਹੋਵੇਗਾ, ਇਹਨੂੰ ਅਚਰਜ ਨਹੀਂ ਕਹਿਣਾ। ਜ਼ਿਆਦਾਤਰ ਮੂੰਹਾਂ ਤੇ ਚੜ੍ਹਿਆ ਜੀ ਅਚਰਜ। ਇਹ ਚਰਜ ਦਾ ਆਪੋਜੀਟ ਸ਼ਬਦ ਹੈ ਅਚਰਜ। ਚਰਜ ਦੇ ਅਗੇਤਰ ਐੜਾ ਲੱਗ ਗਿਆ, ਐੜਾ ਕੱਟ ਦਿਓ ਤੇ ਚਰਜ ਸ਼ਬਦ ਬਣ ਜਾਂਦਾ। ਚਰਜ ਦਾ ਆਪੋਜੀਟ ਅਚਰਜ, ਅਚਰਜ ਨਹੀਂ ਕਹਿਣਾ, ਅਚਰਜ। ਅਚਰਜ ਤੇਰੀ ਵਡਿਆਈ, ਇਹ ਮਾਲਕਾ ਤੇਰੀ ਇਹ ਵਡਿਆਈ ਹੈਰਾਨ ਕਰਨ ਵਾਲੀ ਹੈ, ਤੇਰੀ ਵਡਿਆਈ ਜਿਹੜੀ ਬਿਸਮਾਦ ਵਿੱਚ ਲੈ ਜਾਣ ਵਾਲੀ ਹੈ। ਨਿਤ ਨਾਨਕ ਨਾਮ ਧਿਆਈ, ਤੇ ਜਿਨ੍ਹਾਂ ਤੇ ਤੂੰ ਕਿਰਪਾ ਕਰਦਾ, ਜਿਨ੍ਹਾਂ ਤੇ ਤੂੰ ਬਖਸ਼ਿਸ਼ ਕਰਦਾ, ਉਹ ਫਿਰ ਤੇਰਾ ਨਾਮ ਜਪਦੇ ਨੇ, ਤੇਰੀ ਬੰਦਗੀ ਕਰਦੇ ਨੇ, ਹਰ ਮੌਕੇ ਤੈਨੂੰ ਚੇਤੇ ਰੱਖਦੇ ਨੇ। ਅੱਜ ਦਾ ਪਾਵਨ ਸ਼ਬਦ ਵੈਸੇ ਨਾ ਜੇ ਮੋਟੇ ਤੌਰ ਤੇ ਦੇਖਿਆ ਜਾਏ ਤੇ ਸਾਨੂੰ ਸਾਰਿਆਂ ਨੂੰ ਸ਼ੁਕਰ ਕਰਨ ਦੀ ਜਾਚ ਸਿਖਾਈ ਕਿ ਭਲਿਓ ਉਹ ਬੈਠ ਕੇ ਕਿਤੇ ਉਸ ਮਾਲਕ ਦਾ ਸ਼ੁਕਰ ਕਰਿਆ ਕਰੋ, ਇਸ ਤੋਂ ਵੱਡੀ ਕੋਈ ਬੰਦਗੀ ਨਹੀਂ। ਬਸ ਉੱਠਦੇ ਬਹਿੰਦੇ ਚਲਦੇ ਫਿਰਦੇ ਬਸ ਉਹਦਾ ਸ਼ੁਕਰਾਨਾ ਕਰਦੇ ਰਹਿਣਾ, ਉਹਦਾ ਧੰਨਵਾਦ ਕਰਦੇ ਰਹਿਣਾ, ਜਿਸ ਪਰਮਾਤਮਾ ਨੇ ਸਾਨੂੰ ਇੰਨਾ ਸੋਹਣਾ ਜੀਵਨ ਦਿੱਤਾ। ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਨ ਤੋ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੇ ਜਿਨੇ ਉਬਾਰਿਆ, ਬਾਰ ਵਿਵਸਥਾ ਤੁਝੈ ਪਿਆਰੈ ਦੂਧ, ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਪਿਆ ਉਪਰ ਸਾਕ ਸੈਨ, ਮੁਖ ਪਿਆਓ ਬੈਠ ਕੋ then, ਇਹ ਨਿਰਗੁਣ ਗੁਣ ਕਛੂ ਨਾ ਬੂਝੈ, ਬਖਸ਼ ਲਿਓ ਤੋ ਨਾਨਕ ਸੀਜੈ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਜੀ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਸਭ ਦਾ ਧੰਨਵਾਦ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ।